ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਜੋੜ ਲਿਆ ਬਾਈ ਯੱਕਾ ਆਪਾਂ ਨੇ ਸਪਰੇਅ ਵਾਲਾ। ਕੁਛ ਰਾਤ ਕਰੀ ਤੀ, ਸ਼ਾਮ ਟਾਈਮ ਲੇਟ ਤੇ ਆਪਾਂ, ਰਾਤ ਹਨੇਰਾ ਜਿਹਾ ਹੋ ਗਿਆ ਤਾਂ ਪਰ ਵੀਡੀਓ ਬਣਾਈ ਨਹੀਂ। ਸਪਰੇਅ ਲੱਗੇ ਆ ਜੀ ਗੰਨੇ ਨੂੰ ਕਰਨ ਆਪਾਂ, ਕਲੋਰੋ ਪਲੱਸ ਸਾਈਪਰ ਪਲੱਸ ਥਾਇਓ ਪਾਈ ਹੈ। ਇਹ ਥਾਇਓ ਮੈਕਸਿਮ ਹੈ 30%, ਲਾਲ ਜੀ ਹੋਆ ਜਿਹੜੀ ਰੰਗ ਜਾ, ਇਹ ਸਾਈਪਰ ਹੈ ਇਕੱਲਾ 25%। ਬਾਕੀ ਬਾਈ ਉਹ ਕਲੋਰੋ ਹੈ, 50% ਕਲੋਰੋ ਹੈ ਇਸਮੇਂ, 5% ਸਾਈਪਰ ਇਸਕੇ ਵਿੱਚ ਵੀ ਹੈ। ਕਲੋਰੋ ਮਾ ਉੱਤਮ ਕੰਪਨੀ ਕੀ ਹੈ ਇਹ, ਚੰਬਲ ਕੀ। ਇਹ ਪਾ ਰਹੇ ਆਪਾਂ ਅੱਧਾ ਲੀਟਰ ਕਿੱਲੇ ਮਾ, ਯੋ 350 ਗ੍ਰਾਮ ਇਹ ਕਿੱਲੇ ਮਾ ਸਾਈਪਰ ਤੇ 700 ml ਉਹ ਕਿੱਲੇ ਕੀ। ਇਹ 1.5 ਲੀਟਰ 2 ਕਿੱਲੇ ਮਾ ਇਹ ਹੋ ਜਾ, ਲੀਟਰ ਇਹ ਹੋ ਜਾ, ਪੌਣਾ ਕੁ ਲੀਟਰ ਇਹ ਹੋ ਜਾ। ਭਰ ਗਿਆ, ਹੋ ਗਈ ਟੰਕੀ ਫੁੱਲ ਬਾਈ। ਭਰੀ ਆਪਾਂ ਨੇ ਉਰੇ ਪਾਈਪ ਗੈਲ ਘਰਾਂ ਤੇ ਪਾਇਆ ਨਹੀਂ, ਚੁਬੱਚੇ ਮਾ ਪਾਈਪ ਨਹੀਂ ਪਾਇਆ, ਦੂਈ ਮੋਟਰ ਗੈਲੇ ਭਰ ਲਈ। ਵਾਹਿਗੁਰੂ। ਗੇੜਾ ਦੇ ਇਹਨੂੰ ਚੰਗੀ ਤਰ੍ਹਾਂ। ਦੋਏ ਲੋਟ, ਦੋਏ ਲੋਟ। ਇਹ ਹਾਂ, ਇੱਧਰ। ਬਸ ਤੇ ਬਸ, ਹੋ ਗਿਆ, ਹੋ ਗਿਆ ਟਾਈਟ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ ਅੱਜ। ਇਹ ਗੰਨਾ ਬਾਈ ਮੋਟਾ ਆਪਣਾ ਤੀਏ ਸਾਲ ਕਾ, ਮਤਲਬ ਤੀਏ ਸਾਲ ਰੱਖਿਆ ਇਹ ਆਪਾਂ ਨੇ। ਕੀੜੀ ਕਾ ਹਮਲਾ ਹੈ ਬਾ, ਸੁੰਡੀ ਦਾ। ਆ ਗਏ ਬਈ ਆਪਾਂ ਦੂਏ ਖੇਤ ਮਾ। ਇਹੋ ਗੰਨਾ ਬਾਈ ਆਪਣਾ ਬੀਜੜ, ਸਰੋਂ ਵਾਲੇ ਖੇਤ ਮਾ ਬੀਜਿਆ ਤਾ ਆਪਾਂ ਨੇ। ਉਹ ਜਿਹੜਾ ਸੁੱਕੇ ਮਾ ਬੀਜ ਕੇ ਪਾਣੀ ਲਾ ਕੇ ਰੂਟਾਵੇਟਰ ਮਾਰਿਆ ਤਾ ਬਾਅਦ ਮਾ ਇਸ ਪਰ ਆਪਾਂ ਨੇ। ਜਰਮੀਨੇਸ਼ਨ ਠੀਕ ਹੈ ਬਾਈ ਇਸ ਗੰਨੇ ਕੀ।
ਲੈ ਵੀ ਉਰੇ ਭਰ ਰਹੇ ਆਪਾਂ ਖੇਤ ਮਾ ਦੇ। ਕਿੰਨਾ ਪਾਣੀ ਕੱਢ ਰਿਹਾ? ਪੂਰਾ ਪ੍ਰੈਸ਼ਰ ਹੈ। ਪਹਿਲਾਂ ਚਬੱਚੇ ਮਾ ਤੇ ਨਹੀਂ ਭਰਦੇ ਬਈ, ਇੱਥੇ ਫਿਰ ਦਵਾਈ ਵਾਲਾ ਹੋ ਜਾ ਪਾਣੀ, ਤਾਂ ਕਰਕੇ। ਇਹ ਗੰਨਾ ਆਪਣਾ 20 ਫਰਵਰੀ ਦਾ ਬੀਜਿਆ ਵਾ। ਲਿਓ ਜੀ, ਲਾਸਟ ਟੈਂਕੀ ਹੈ ਬਸ ਆਪਣੀ। 2 ਦਿਨ ਹੋ ਗਏ ਆਪਾਂ ਨੂੰ ਲੱਗਿਆਂ ਨੂੰ ਸਪਰੇਅ ਮਾ। ਦੋ ਗੰਨਾਂ ਲਾਈ ਵੀ ਆਪਾਂ ਨੇ, ਡਬਲ ਪਾਣੀ ਲੱਗ ਜਾ ਚੰਗੀ ਤਰ੍ਹਾਂ। ਇਹ ਕਰਾਂਗੇ ਆਪਾਂ ਤਾਕਤ ਵਾਲੀ ਸਪਰੇਅ ਕੱਲ੍ਹ ਨੂੰ ਜਾਂ ਕੱਲ੍ਹ ਤੇ ਅਗਲੇ ਦਿਨ ਲੱਗੇਂਗੇ ਉਹਨੂੰ। ਤੇ ਕੀਟਨਾਸ਼ਕ ਦਾ ਨਿਬੜ ਗਿਆ ਆਪਣਾ। ਇਸ ਗੰਨੇ ਕੀ ਜਰਮੀਨੇਸ਼ਨ ਵਧੀਆ, ਫਟਾਰਾ ਵੀ ਵਧੀਆ ਕਰ ਰਿਹਾ ਹੈ। ਲਿਓ ਜੀ, ਸਪਰੇਅ ਕਾ ਨਿਬੜ ਗਿਆ ਤਾਂ ਟਰੈਕਟਰ ਖੜਾ ਤੇ ਆਪਾਂ ਨੇ। ਲੱਗੇ ਆਪਾਂ ਬੀਜ ਭਿਉਣ 1509 ਦਾ। ਇਹ ਫੰਗੀਸਾਈਡ ਹੈ ਬਾਈ, ਹੈਗਜ਼ਾ ਸਟਾਪ, ਕਾਫੀ ਚੰਗੇ ਰਿਜ਼ਲਟ ਹੈ ਇਸਕੇ। ਜਿਹੜੇ ਗੱਲ ਆਪਾਂ ਟਰੀਟ ਕਰਾਂਗੇ ਇਸ ਨੂੰ, ਬੀਜ ਨੂੰ। ਵੈਸੇ ਦਵਾਈ ਲੱਗੀ ਵੀ ਹੈ ਬੀਜ ਨੂੰ, ਪਰ ਫਿਰ ਵੀ ਆਪਾਂ ਇਸ ਗੈਲ ਟਰੀਟ ਕਰਕੇ ਬੀਜेंगे। ਦੋ ਵਾਰੀ ਪੌਦ में प्रयोग करेंगे इसका, फिर जिस टाइम पौध ट्रांसप्लांटिंग करेंगे फिर भी प्रयोग करेंगे इसका बासमती वैरायटी में। ਠੀਕ ਹੈ ਬਾਈ, ਭਿਉਆਂ ਬੀਜ ਆਪਾਂ ਲਾਵਾਂ। ਮਾਡਰਨ ਕ੍ਰਾਂਤੀ ਦਾ ਬੀਜ ਹੈ ਇਹ, ਦਵਾਈ ਹੈ ਆਪਣੀ ਜਿਹੜੀ ਗੱਲ ਆਪਾਂ ਨੇ ਸੋਧਿਆ, ਇਹ ਬੀਜ ਭਿਓਇਆ। ਬਾਕੀ ਆਪਾਂ 26 ਹੋਰ ਆਪਣਾ 31, 28 ਦੋ ਹੀ ਵੈਰਾਈਟੀਆਂ ਬੀਜेंगे, ਉਹ ਦਿਖਾਵਾਂਗੇ ਤੁਹਾਨੂੰ। ਫਿਲਹਾਲ ਅੱਜ ਆਪਾਂ ਨੇ ਭਿਓਇਆ ਬੀਜ 1509 ਕਾ। ਗੈਲ ਪਾਵਾਂਗੇ ਬਾਈ ਆਪਾਂ ਸਟੈਪਟੋ ਕੀ ਪੁੜੀਆਂ ਇਹ ਬੀਜ ਨੂੰ ਸੋਧਣੇ ਵਾਸਤੇ। ਦਵਾਈ ਪਾਤੀ ਉੱਪਰ, ਦਵਾਈ ਲੱਗੀ ਵੀ ਤੀ ਬੀਜ ਨੂੰ। ਕੋਈ USA ਦਾ ਪ੍ਰੋਡਕਟ ਹੈ, ਉਹ ਲੱਗਿਆ ਵਾ ਇਹਨੂੰ, ਕ੍ਰਾਂਤੀ ਵਾਲੇ ਬੀਜ ਨੂੰ। ਉਹ ਦੱਸ ਰਿਹਾ ਤਾਂ ਬਾਈ, ਮੈਂ ਸਰਚ ਕਰਕੇ ਤੁਹਾਨੂੰ ਦੱਸਦਾ। ਠੀਕ ਹੈ ਬਾਈ, ਪਾਵਾਂ ਪਾਣੀ ਆਪਾਂ ਇਹਮਾ।
ਚੱਲ ਪਿਆ ਬਾਈ, ਬਾਬੇ ਦੀ ਕਿਰਪਾ ਗੈਲ ਕੰਮ। ਸਾਕਟ ਬਣਾਵੇਂਗੇ ਬਾਈ। ਕਿਸ ਤਰ੍ਹਾਂ? ਵਧੀਆ ਨੀ ਲੱਗਦਾ ਨਾ। ਟੈਨਸ਼ਨ ਜੀ ਮੈਂ ਲਗਾ।
ਨਾ, ਨਾ ਬਾਈ, ਦੇਰ ਮੈਂ ਟੈਨਸ਼ਨ ਨਹੀਂ।
ਬਣ ਗਿਆ ਸਾਕਟ ਵੈਸੇ। ਇਹ ਐਲਬੋ ਲਾਣੇ ਕਰਕੇ ਚਿੱਟਾ ਪੈਪ ਪਾਇਆ ਹੈ।
हाँ, चिट्टा पड़ा जी।
ਐਲਬੋ ਚਿੱਟੇ ਪਰ ਲੱਗੇਗਾ, ਕਾਲੇ ਪਰ ਨਹੀਂ ਲੱਗਦਾ।
ਕਾਲੇ ਪਰ ਨਹੀਂ ਲੱਗਦਾ।
ਦੱਬ ਕੇ ਰੱਖ ਬਾਈ। ਦੱਬ ਕੇ ਰੱਖੇ ਬਾਈ। ਦੇਖੀ ਸਲੋ।
चल बदले।
ਪਲਟੀ ਮਾਰੋ ਪੈਪ ਕੀ ਪੇ।
ਇਹ ਪਰਲੇ ਸਿਰੇ ਜਾਏਗਾ ਉੱਥੇ ਐਲਬੋ ਲੱਗ ਕੇ ਉੱਪਰ ਨੱਕਾ ਨਿਕਲ ਜਾਏਗਾ ਉਰੇ।
छोड़ दे, छोड़ दे।
ਇਹ ਨੱਕਾ ਪਹਿਲਾਂ ਦੂਈ ਲਾਈਨ ਕਾ ਆਪਣਾ ਉਰੇ। ਇਸਕੇ ਨੇੜੇ ਉਹ ਆ ਗਈ ਮੋਟਰ ਵਾਲੀ ਲਾਈਨ। ਇਹ ਕਾਲੇ ਪੈਪ ਦਾ ਜੋੜ ਹੈ ਇਹ। ਚੱਕ ਬਾਈ ਉੱਪਰ ਪਰਾਂ ਦੇ।
ਧੱਕਾ ਬਾਈ। ਬਸ।
ਇਹ ਪਰ ਉਹ ਗਿੱਲਾ ਕੱਪੜਾ ਨਹੀਂ ਫੇਰਦੇ।
तो चिट्टे पैपा ज्यादा जरूरी है।
ਕਾਲੇ का नहीं है।
ਕਾਲੇ को तो काला तो जा गर्म होगा ना। पीछे कर।
ਐਨ ਗਿਆ, ਹਾਂ, ਆਪਣਾ 11-12 ਇੰਚ ਚੜ੍ਹ ਜਾਏ ਸਾਕਟ, ਐਨ ਜੁੜ ਜਾ ਲਾਈਨ। ਪਾਣੀ ਪਰਾਂ ਦੇ ਆਣਾ, ਇਸ ਕਰਕੇ ਲਾਈਨ ਉਰਾਂ ਦੇ ਪਾਣੀ ਸਟਾਰਟ ਕਰੀਏ, ਫਿਰ ਟੱਕਰ ਨਹੀਂ ਬਣਦੀ।
ਹੈ, ਬਹੁਤ ਹੈ। ਨਹੀਂ, ਬਹੁਤ ਹੈ, 11-12 ਇੰਚ ਚੱਲ ਰਿਹਾ।
पहले ठीक है, फिर ये दो करना पड़ेगा।
ਉਰੇ ਪਏਗੀ ਟੀ ਹੈ ਇਸ ਲਾਈਨ ਕੀ, ਇਤਲੇ ਟੋਟੇ ਕੀ। ਉੱਥੇ ਪਵੇਗਾ ਨੱਕਾ ਅੱਗੇ।
ਚੱਕ ਉੱਪਰ ਉਰਾ ਲਿਆ ਰੱਸੀ ਤੇ ਇਸਕਾ।
ਟੀ ਦੂਸਰੇ ਦੇ ਦੇ ਮੈਨੂੰ ਫਿਰ।
ਥਮੇ ਵੀ ਐਨ ਦੁਪਹਿਰੇ ਮੈਂ ਲਗਾ ਮੇਰੇ ਯਾਰ।
ਕੌਣ ਜੀ?
ਥਮੇ।
ਹਮਾਰਾ तो यही काम है जी रोज का।
ਥਮੇ ਆਏ ਹੋ ਲੇਟ ਹੈ, ਥਮੇ ਆਏ ਹੀ ਲੇਟ ਹੈ। ਇਸ ਲਾਈਨ ਤੇ ਫਿਰ ਇੱਧਰ ਰੱਖਣਾ ਨੱਕਾ ਹੈ ਬਾਈ ਲਣਦਰ ਇੱਧਰ। ਬਾ ਖਾਲ ਕੇ ਸੈਂਟਰ ਜੀ ਮਾ ਆ ਜਾ। ਲੈ ਵੀ ਆ ਗਏ ਦੱਬਦੇ ਦੱਬਦੇ ਮੋਟਰ ਕੇ ਪਾਸ। ਬਾਈਆਂ ਦਾ ਪਿੰਡ ਹੈ ਨਾ ਚੌੜ ਮਸਤਪੁਰ। ਕੈ ਸਾਲ ਹੋ ਗਏ ਜੀ ਤੁਹਾਨੂੰ ਆਂਦੇ ਨੂੰ ਉਰੇ ਆਪਣੇ ਪਾ? 5-7 ਸਾਲ ਹੋ ਗਏ ਹਨਾ। ਕਈ ਲਾਈਨਾਂ ਪਾ ਗਏ ਥਮੇ ਮੇਰੇ ਪਾ। ਵਧੀਆ ਚੱਲ ਰਹੀਆਂ ਬਾਈ ਸਾਰੀ, ਕੋਈ ਦਿੱਕਤ ਨਹੀਂ ਹੈਗੀ।
ਉਹ ਨੱਕਾ ਹੀ ਮੈਂ ਕਿਹਾ ਸਮਾਨ ਕਾ ਪਹੁੰਚ ਪੁਰਾਣੀ ਲਾਈਨ ਤੇ ਗਿਆ ਉਹ ਵੀ ਨਹੀਂ।
ਹਾਂ, ਉਹ ਹੁਣ JCB ਨਾਲ ਵੱਢਦੀ ਤੀ ਜਿਹੜੀ ਲਾਈਨ ਹਨਾ। ਠੀਕ ਹੈ, ਠੀਕ ਹੈ। ਨਹੀਂ, ਠੀਕ ਕਰਿਆ ਤਾ ਉਹ ਵੀ ਨੱਕਾ ਪੁਰਾਣਾ, ਠੀਕ ਹੈ। ਲੈ ਵੀ ਹੋ ਗਈ ਫਾਈਨਲ, ਲਾਵਾਂ ਉਰੇ ਦੇਖਦੇ ਆ ਮੋਟਰ ਕੇ ਨੇੜੇ ਚ ਬੱਚਾ ਹੈ ਨਹੀਂ ਆਪਣੇ ਪਾ, ਉਰੇ ਆਪਾਂ ਡਾਇਰੈਕਟ ਜੋੜेंगे।
ਚੱਕ ਦੇ, ਉਹਨਾਂ ਕਰਕੇ ਮੇਰੇ ਕੋਲ ਇਹ ਵੀ ਜਾ ਹੋ ਚੱਲ ਬਸ।
ਪ੍ਰਿੰਸ ਕੀ ਐਲਬੋ।
ਆਊਗੀ। ਹਾਂ ਵੀਰੇ।
ਲੈ ਵੀ ਪਾ ਪੈਪ ਵਿੱਚ ਲਾਸਟ ਨੱਕਾ।
ਬੰਦੇ ਆਪਣੇ ਨਾ ਪੈਪ ਕੇ ਤਲੇ ਤੋਂ ਕਰਕੇ ਪੈਪ ਖਾਲੀ ਵੀ ਲੰਘ ਜਾਗਾ। ਟੇਪਰ ਵਾਲੀ ਮਿੱਟੀ ਕਰੀ ਨਹੀਂ ਆ, ਫਿਰ ਦੁਬਾਰਾ ਕੱਢੀ ਪੈਣੀ।
ਲੰਘ ਗਿਆ ਤਲੇ ਨੂੰ, ਦੇਖੀ, ਦੇਖੀ। ਕਿੰਨਾ ਕੁ ਆਇਆ ਜੀ ਉੱਪਰ ਧਰਤੀ ਦੇ? ਹੈ? ਦੇਖਿਓ।
ਫੁੱਟ ਵੱਢਣਾ ਪੈਣਾ।
ਜ਼ਿਆਦਾ ਉੱਚਾ ਹੋ ਗਿਆ ਹੈ। ਉਹੀ ਜਿਹੜਾ ਤਲੇ ਪੀਸ ਵੱਢਿਆ ਅੰਮਾ ਦੇ, ਸਹੀ ਸਹੀ ਦਾ।
कौन सा?
ਤੇਰਾ ਹਿਸਾਬ ਸਹੀ ਦਾ ਵੀ ਉਹੀ ਪੀਸ ਵੱਢ ਕੇ ਪੈ ਜਾਂਦਾ, ਜਿਹੜਾ ਐਲਬੋ ਮਾ ਪਾਇਆ ਆਪਾਂ ਨੇ।
वो तो मैं पैमाइश कर दी थी। ਗੱਲ ਉਹ ਪਰਲੇ ਨੱਕੇ ਮਾ ਚੱਲਦਾ।
ਚਲੋ।
हाँ जी।
ਨਹੀਂ, ਦੋ ਲਾਈਨਾਂ ਦਾ ਪੈ ਨਹੀਂ ਘੁੰਮਦਾ ਕਰਦਾ ਹੈ।
ਚੱਕਣਾ ਇਸਨੂੰ।
ਪਰਾਂ ਦੇ ਵੀ ਕੱਢ ਵੀਰ।
ਰੋਕ ਇਸਨੂੰ, ਇਸਕੇ ਮਾ ਪਹਿਲੇ। ਰੋਕ।
पास में दोबारा चक्का पा दे।
यो ਉਰਲਾ ਟੇਢਾ ਕਰ ਲਿਆ ਯਾਰ ਤੈਂ।
लो, लो, साफ है दोबारा।
ਗੇੜਾ ਦੇ ਲਿਆ ਜੀ, ਪਹਿਲਾਂ ਸਿੱਧਾ ਥਾ। ਬਸ, ਬਸ।
चल, कर, चल, कर।
ਲਿਓ ਬਾਈ, ਨਿਬੜ ਗਿਆ ਦੱਬਣੇ ਵਾਲਾ ਲਾਈਨ ਵਾਲਾ ਕੰਮ। ਇੱਕ ਖੇਤ ਮਾ ਪੈ ਗਈ ਕਾਲੀ ਲਾਈਨ, ਇੱਕ ਮਾ ਪੈ ਗਈ ਚਿੱਟੀ ਲਾਈਨ। ਨਿਬੇੜ ਕੇ ਆ ਗਏ ਆਪਾਂ ਘਰੇ ਤੇ ਸਮਾਨ ਗਿਆ ਬਚ, ਕਰੇਂਗੇ ਵਾਪਸ ਆਪਾਂ ਪੈਪ T1, ਥੋੜਾ ਸਲੋਚਨ ਹੈ। ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਉਰੇ ਤੱਕ ਤੀ ਜੀ। ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ, ਬਣੇ ਰਹੋ ਆਪਣੇ ਚੈਨਲ ਗੈਲ। ਓਕੇ ਜੀ, ਧੰਨਵਾਦ ਜੀ।